ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਸਾਡੇ ਨਾਲ ਨਵਪ੍ਰੀਤ ਸਿੰਘ ਨਾਭਾ ਪਹਿਲਾਂ ਵੀ ਤੁਹਾਡੇ ਕਈ ਵਾਰੀ ਰੂਬਰੂ ਹੋ ਚੁੱਕਾ ਹੈ। ਇਹਦੇ ਵਿੱਚ ਜੋ ਤਬਦੀਲੀ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇਹ ਬੱਚਾ ਬਚਪਨ ਤੋਂ
ਪੋਲੀਓ ਸੀ।
ਪੋਲੀਓ ਤੋਂ ਸਮੱਸਿਆ ਦੇ ਵਿੱਚ ਸੀਗਾ। ਅੱਜ ਉਮਰ ਕਿੰਨੀ ਹੋ ਗਈ ਹੈ? 32 ਸਾਲ।
32 ਸਾਲ।
ਹਾਂਜੀ, ਇਹਦੀ ਉਮਰ 32 ਸਾਲ ਹੈ ਤੇ ਸਾਡੇ ਸੈਂਟਰ ਤੇ ਤਕਰੀਬਨ ਆਉਂਦਿਆਂ ਨੂੰ 4 ਕੁ ਮਹੀਨੇ ਹੋ ਗਏ ਨੇ। ਪਹਿਲਾਂ ਇਹ ਖੜਾ ਨਹੀਂ ਸੀ ਹੋ ਸਕਦਾ, ਤੁਰ ਨਹੀਂ ਸੀ ਸਕਦਾ। ਹੁਣ ਇਹ ਬੜੇ ਆਰਾਮ ਨਾਲ ਥੋੜੇ ਜਿਹੇ ਆਸਰੇ ਨਾਲ ਖੜਾ ਹੋ ਜਾਂਦਾ ਹੈ ਤੇ ਚੱਲ ਫਿਰ ਸਕਦਾ ਹੈ। ਆਉਣ ਵਾਲੇ ਸਮੇਂ 'ਚ ਇਹਦੇ 'ਚ ਹੋਰ ਤਬਦੀਲੀਆਂ ਆਉਣਗੀਆਂ। ਹਾਂਜੀ, ਖੜੇ ਹੋਈਏ ਥੋੜਾ ਜਿਹਾ। ਹਾਂਜੀ, ਥੋੜਾ ਜਿਹਾ ਆਸਰਾ ਦਿਆਂਗੇ ਤੇ ਇਹ ਖੜਾ ਹੋ ਜਾਂਦਾ ਜੀ। ਹਾਂਜੀ, ਹੁਣ ਇਹ ਬੜੇ ਆਰਾਮ ਨਾਲ ਇੱਕ ਆਸਰੇ ਨਾਲ, ਛੱਡਿਆ ਹੋਇਆ ਆਸਰਾ ਤੁਸੀਂ ਵੀ ਛੱਡ ਸਕਦੇ ਹੋ, ਤੇ ਇਹ ਚੱਲ ਕੇ ਦਿਖਾਏਗਾ। ਚਲੋ ਜੀ, ਇਹਦੀਆਂ ਲੱਤਾਂ ਭਾਰ ਸਹਿਣ ਲੱਗ ਪਈਆਂ ਨੇ ਤੇ ਹੌਲੀ ਹੌਲੀ ਜਿਸ ਹਿਸਾਬ ਨਾਲ ਇਸ ਦੀ ਇੰਪਰੂਵਮੈਂਟ ਹੋ ਰਹੀ ਹੈ, ਸਾਨੂੰ ਪੂਰੀ ਉਮੀਦ ਹੈ ਕਿ ਇੱਕ ਦਿਨ ਇਹ ਸਾਡੇ ਵਾਂਗ, ਸਧਾਰਨ ਲੋਕਾਂ ਵਾਂਗ ਜ਼ਿੰਦਗੀ ਦੇ ਵਿੱਚ ਵਿਚਰੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡਾ ਇਹ ਮੈਸੇਜ, ਇਹ ਵੀਡੀਓ ਜਿਨ੍ਹਾਂ ਲੋਕਾਂ ਨੂੰ ਪਿਆਰ ਕਰਦੇ ਹੋ, ਉਹਨਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਮਨੁੱਖਤਾ ਦੇ ਭਲੇ ਵਿੱਚ ਤੁਹਾਡਾ ਇੱਕ ਕਦਮ ਜ਼ਰੂਰ ਗਿਣਿਆ ਜਾਵੇਗਾ।